ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਬਹੁ ਗੁਣ ਮੇਰੇ ਸਾਹਿਬੈ ਭਾਈ। ਹਉ ਤਿਸ ਕੈ ਬਲ ਜਾਉ। ਉਹ ਨਿਰਗੁਣੀਆਰੇ ਪਾਲਦਾ ਭਾਈ, ਦੇ ਨਿਥਾਵੇਂ ਥਾਉ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ, ਪੰਚਪਦਾ। ਜਹ ਪੈਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਜਿਹ ਪੈਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਰਹਾਉ। ਜਹ ਲਾਲਚ ਜਾਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਜਹ ਆਵਟੇ ਬਹੁਤ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਚਿੱਤਰ ਗੁਪਤ ਸਭ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਤਿਗੁਰੂ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਬੜੇ ਅਦਬ ਸਤਿਕਾਰ ਨਾਲ ਆਪ ਜੀ ਨੇ ਗੁਰੂ ਚਰਨਾਂ ਵਿੱਚ ਬੈਠ ਕੇ ਧੁਰ ਕੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਆਓ ਆਪਣੇ ਮਨ ਚਿੱਤ ਨੂੰ ਇਕਾਗਰ ਕਰੀਏ, ਇਲਾਹੀ ਅੰਮ੍ਰਿਤਮਈ ਗੁਰਬਾਣੀ ਦੀ ਵਿਚਾਰ ਨਾਲ ਆਪਣੇ ਮਨ ਨੂੰ ਜੋੜੀਏ ਜੀ। ਅੱਜ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 393 ਅੰਗ ਦੇ ਉੱਤੇ ਸੁਭਾਇਮਾਨ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਪੰਚ ਪਦਾ। ਇਹਦੇ ਪੰਜ ਪਦ ਹਨ। ਛੋਟਾ ਜਿਹਾ ਥੱਲੇ ਪੰਜ ਪਦੇ ਦੇ ਥੱਲੇ ਏਕਾ ਲਿਖਿਆ ਹੋਇਆ, ਜਿਹਦਾ ਮਤਲਬ ਹੈ ਇੱਕੋ ਹੀ ਸ਼ਬਦ ਹੋਏਗਾ ਇਹ ਪੰਜ ਪਦਿਆਂ ਦਾ। ਥੱਲੇ ਗਿਣਤੀ ਲਿਖੀ ਹੁੰਦੀ ਨਾ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਅੱਖਰ ਸ਼ਬਦਾਂ ਦੇ, ਕਈ ਵਾਰੀ ਤੁਸੀਂ ਦੇਖੋਗੇ ਉਹ ਸ਼ਬਦਾਂ ਦੀ ਗਿਣਤੀ ਹੁੰਦੀ ਹੈ ਵੀ ਕਿੰਨੇ ਇਹ ਸ਼ਬਦ ਨੇ। ਇਸ ਸ਼ਬਦ ਦੀ ਇਤਿਹਾਸਕ ਘਟਨਾ ਨਾਲ ਆਪਾਂ ਜੁੜੀਏ। ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਗਏ, ਜਦੋਂ ਗੋਇੰਦਵਾਲ ਸਾਹਿਬ ਗਏ, ਸੰਗਤਾਂ ਨੇ ਬਹੁਤ ਭਾਵਨਾ ਨਾਲ ਦਰਸ਼ਨ ਕੀਤੇ। ਉੱਥੇ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾਤਾ ਬਾਬਾ ਮਹਾਂਦੇਵ ਜੀ, ਗੁਰੂ ਜੀ ਦੇ ਤਿੰਨ ਭਰਾ, ਗੁਰੂ ਜੀ ਤਿੰਨ ਭਰਾ ਸਨ, ਤੀਜੇ ਆਪ ਸਨ, ਦੋ ਵੱਡੇ ਸਨ। ਪਹਿਲੇ ਦਾ ਨਾਮ ਸੀ ਪ੍ਰਿਥੀ ਚੰਦ, ਦੂਜਿਆਂ ਦਾ ਨਾਂ ਸੀ ਬਾਬਾ ਮਹਾਂਦੇਵ ਜੀ ਔਰ ਤੀਜੇ ਗੁਰੂ ਅਰਜਨ ਦੇਵ ਜੀ ਸਨ। 2 ਮਿੰਟਾਂ ਵਿੱਚ ਤੁਹਾਨੂੰ ਦੱਸ ਈ ਦੇਵਾਂ, ਯਾਦ ਰਹਿ ਜਾਏਗੀ ਗੱਲ। ਬਾਬਾ ਪ੍ਰਿਥੀ ਚੰਦ ਜੀ ਦਾ ਜਿਹੜਾ ਜੀਵਨ ਸੀ, ਬਚਪਨ ਤਾਂ ਠੀਕ ਰਿਹਾ, ਜਵਾਨੀ ਤੱਕ ਵੀ ਠੀਕ ਰਹੇ, ਪਰ ਜਦੋਂ ਗੁਰਿਆਈ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇਣੀ ਸੀ, ਉਦੋਂ ਉਹਨਾਂ ਦੇ ਮਨ ਵਿੱਚ ਇੱਕ ਲਾਲਚ ਆ ਗਿਆ ਵੀ ਗੁਰਗੱਦੀ ਮੈਨੂੰ ਮਿਲ ਜਾਏ। ਕਈ ਤਰ੍ਹਾਂ ਦੀਆਂ ਚਲਾਕੀਆਂ ਕੀਤੀਆਂ। ਜਿੰਨਾ ਜਿੰਨਾ ਉਹ ਚਲਾਕੀਆਂ ਚਤੁਰਾਈਆਂ ਕਰਦੇ ਗਏ, ਉਨੇ ਉਨੇ ਹੋਰ ਧੱਸਦੇ ਗਏ ਉਹਦੇ ਵਿੱਚ। ਗੁਰੂ ਘਰ ਵਿੱਚ ਚਤੁਰਾਈ ਚਲਾਕੀ ਨਹੀਂ, ਸਮਰਪਣ ਕੰਮ ਆਉਂਦਾ। ਇੱਥੇ ਤੇ ਗੁਰੂ ਅੱਗੇ ਹੱਥ ਜੋੜ ਕੇ ਸਰੈਂਡਰ ਕਰ ਦੇਵੇ ਕਿ ਗੁਰੂ ਪਾਤਸ਼ਾਹ ਜੀ, ਤੁਸੀਂ ਹੀ ਕਰਾ ਲਓ ਜੀ। ਜੇ ਕੋਈ ਬੰਦਾ ਇਹ ਆਖੇ ਮੈਂ ਧੱਕੇ ਨਾਲ, ਹਿੱਕ ਦੇ ਜ਼ੋਰ ਨਾਲ ਕੋਈ ਕੰਮ ਕਰ ਲੂੰ, ਕਿੰਨਾ ਕੁ, ਆਖਰ ਬਾਬਾ ਪ੍ਰਿਥੀ ਚੰਦ ਨਾਲ ਇਹੀ ਹੋਇਆ, ਫਿਰ ਵਿਰੋਧੀ ਹੋ ਗਿਆ। ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਮਿਲੀ, ਫਿਰ ਵਿਰੋਧ ਕਰਦਾ ਰਿਹਾ। ਵਿਰੋਧ ਇੰਨਾ ਵਧਿਆ ਕਿ ਗੁਰੂ ਘਰ ਦੇ ਖਿਲਾਫ ਕਾਰਵਾਈਆਂ ਕਰਨ ਲੱਗ ਪਿਆ। ਸੁਲਹੀ ਖਾਨ, ਸੁਲੱਬੀ ਖਾਨ ਵਰਗਿਆਂ ਨੂੰ ਗੁਰੂ ਘਰ ਦੇ ਖਿਲਾਫ ਚੜ੍ਹਾ ਕੇ ਲਿਆਇਆ। ਇੱਕ ਵਾਰ ਬਾਦਸ਼ਾਹ ਜਹਾਂਗੀਰ ਜੋ ਸੀ, ਉਹ ਲਾਹੌਰ ਵਾਲੇ ਪਾਸੇ ਆਇਆ। ਜਦੋਂ ਲਾਹੌਰ ਵਾਲੇ ਪਾਸੇ ਆਇਆ, ਉਹਦੇ ਨਾਲ ਦੀਵਾਨ ਚੰਦੂ ਸੀ, ਜਿਸ ਦੀ ਲੜਕੀ ਦਾ ਰਿਸ਼ਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਲ ਉਹ ਕਰਨਾ ਚਾਹੁੰਦਾ ਸੀ ਆਪਣੀ ਬੇਟੀ ਦਾ, ਪਰ ਉਹਦੀਆਂ ਕੁਝ ਕਰਤੂਤਾਂ ਤੇ ਗਲਤੀਆਂ ਕਰਕੇ ਇਹ ਰਿਸ਼ਤਾ ਨਹੀਂ ਸੀ ਹੋਇਆ। ਗੁਰੂ ਘਰ ਨੂੰ ਮੋਰੀ ਦੀ ਇੱਟ ਤੇ ਆਪਣੇ ਆਪ ਨੂੰ ਚੁਬਾਰਾ ਦੱਸਦਾ ਰਿਹਾ। ਉਹ ਵੀ ਗੁਰੂ ਘਰ ਦਾ ਵਿਰੋਧੀ ਹੋ ਗਿਆ। ਜਦੋਂ ਬਾਦਸ਼ਾਹ ਲਾਹੌਰ ਆਇਆ, ਉਹਨੇ ਗੁਰੂ ਘਰ ਦੇ ਖਿਲਾਫ, ਦੀਵਾਨ ਚੰਦੂ ਨੇ ਬਾਦਸ਼ਾਹ ਨੂੰ ਬਹੁਤ ਭੜਕਾਇਆ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਕਿ ਇਹਨਾਂ ਕੋਲ ਲੁਟੇਰੇ ਆ, ਇਹਨਾਂ ਕੋਲ ਡਾਕੂ ਆ, ਇਦਾਂ ਦੀਆਂ ਗੱਲਾਂ ਕੀਤੀਆਂ।
ਬਾਦਸ਼ਾਹ ਨੇ ਪਤਾ ਕਰਵਾਇਆ, ਪਰ ਗੱਲ ਤੇ ਹੈ ਨਹੀਂ ਸੀ। ਫਿਰ ਉਹਨੇ ਆਖਿਆ, ਜੀ ਹੋਰ ਨੂੰ ਛੱਡੋ, ਤੁਸੀਂ ਗੁਰੂ ਅਰਜਨ ਦੇਵ ਜੀ ਦੇ ਸਖੇ ਭਰਾ ਨੂੰ ਹੀ ਪੁੱਛ ਲਓ, ਪ੍ਰਿਥੀ ਚੰਦ ਨੂੰ। ਜਦੋਂ ਪ੍ਰਿਥੀ ਚੰਦ ਜੀ ਨੂੰ ਬੁਲਾਇਆ ਗਿਆ, ਮਾਲਵੇ ਦੇ ਵਿੱਚ ਇੱਕ ਪਿੰਡ ਪੈਂਦਾ, ਕੋਠਾ ਪਿੰਡ ਕਹਿੰਦੇ ਉਹਨੂੰ, ਹੁਣ ਗੁਰੂ ਕੋਠਾ ਕਹਿੰਦੇ। ਗੁਰੂ ਅਰਜਨ ਦੇਵ, ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਗਏ, ਫਿਰ ਉਦੋਂ ਬਾਅਦ ਗੁਰੂ ਕਾ ਕੋਠਾ ਨੂੰ ਕਹਿਣ ਲੱਗ ਪਏ। ਉੱਥੋਂ ਚੱਲ ਕੇ ਆਇਆ ਤੇ ਰਸਤੇ ਦੇ ਵਿੱਚ ਹੇਹਰ ਪਿੰਡ ਪੈਂਦਾ ਹੈ, ਉੱਥੇ ਰਾਤ ਨੂੰ ਰੁਕਿਆ। ਰਾਤ ਨੂੰ ਉਹਦੇ ਚੇਲਿਆਂ ਨੇ ਚੌਲ ਬਣਾ ਲਏ, ਜ਼ਿਆਦਾ ਖਾ ਗਿਆ, ਸਵਾਦ ਲੱਗਿਆ। ਅੱਧੀ ਕੁ ਰਾਤ ਨੂੰ ਬਦਹਜ਼ਮੀ ਹੋ ਗਈ, ਬਦਹਜ਼ਮੀ ਹੋ ਗਈ, ਢਿੱਡ ਆਫਰ ਗਿਆ, ਨੇੜੇ ਤੇੜੇ ਕੋਈ ਵੈਦ ਦਵਾਈ ਨਾ ਮਿਲੀ, ਹਾਏ ਹਾਏ ਕਰਦਾ ਤੜਫਦਾ ਮਰਿਆ। ਇਹ ਬੜੀ ਦੁਖਦਾਈ ਮੌਤ ਸੀ ਬਾਬਾ ਪ੍ਰਿਥੀ ਚੰਦ ਦਾ, ਇਉਂ ਸਰੀਰ ਸੀ ਜਿਹੜਾ ਉਹ ਗਿਆ। ਅੱਜ ਦਾ ਜਿਹੜਾ ਸ਼ਬਦ ਹੈ, ਇਹ ਗੁਰੂ ਅਰਜਨ ਦੇਵ ਜੀ ਦੇ ਦੂਜੇ ਭਰਾ ਬਾਬਾ ਮਹਾਦੇਵ ਜੀ ਨਾਲ ਸੰਬੰਧਿਤ ਹੈ। ਪ੍ਰਿਥੀ ਚੰਦ ਜੀ ਦਾ ਮੈਂ ਤਾਂ ਦੱਸ ਦਿੱਤਾ, ਕਈ ਵਾਰੀ ਇਹ ਸਮੱਗਰੀ ਫਿਰ ਮਿਲਦੀ ਨਹੀਂ ਰਿਲੇਟਡ ਇੱਕੋ ਜਿਹੀ। ਮੈਂ ਕਿਹਾ ਵੀ ਇੱਥੇ ਇੱਕੋ ਹੀ ਗੱਲ ਦੇ ਵਿੱਚ ਤੁਹਾਨੂੰ ਆ ਜਾਣਗੀਆਂ ਤੇ ਬਾਅਦ ਵਿੱਚ ਇਹ ਸਿੰਘ ਬਣਾ ਵੀ ਲੈਣਗੇ ਵੀਡੀਓ, ਤਾਂ ਕਿ ਸੰਗਤ ਨੂੰ ਪਤਾ ਲੱਗ ਜਾਏ ਪ੍ਰਿਥੀ ਚੰਦ ਕਿਵੇਂ ਸਰੀਰ ਛੱਡਿਆ ਉਹਨਾਂ ਨੇ। ਹੁਣ ਬਾਬਾ ਮਹਾਦੇਵ ਤੇ ਆ ਜਾਈਏ। ਸ਼੍ਰੀ ਗੋਇੰਦਵਾਲ ਸਾਹਿਬ ਸਨ ਗੁਰੂ ਅਰਜਨ ਦੇਵ ਜੀ। ਉੱਥੇ ਗੁਰੂ ਜੀ ਦੇ ਚਰਨਾਂ ਵਿੱਚ ਬਾਬਾ ਮਹਾਦੇਵ ਜੀ ਨੇ ਬੇਨਤੀ ਕੀਤੀ। ਨਾਲੇ ਗਏ ਸਨ ਉਹ ਵੀ ਅੰਮ੍ਰਿਤਸਰ ਸਾਹਿਬ ਤੋਂ, ਵੱਡੇ ਸਨ ਮਹਾਦੇਵ ਜੀ, ਦੂਜੇ ਭਰਾਤਾ। ਗੁਰੂ ਜੀ ਨੂੰ ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੇ ਜੀ ਮੈਂ ਤੁਹਾਡੇ ਤੋਂ ਮੁਆਫੀ ਮੰਗਣੀ ਚਾਹੁੰਦਾ। ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਮਹਾਦੇਵ ਜੀ, ਤੁਸੀਂ ਤੇ ਮੇਰੇ ਭਰਾ ਹੋ, ਤੁਸੀਂ ਕਿਸ ਗੱਲ ਦੀ ਮੁਆਫੀ ਮੰਗਦੇ ਹੋ? ਉਹਨਾਂ ਆਖਿਆ ਜੀ ਮੈਂ ਪ੍ਰਿਥੀ ਚੰਦ ਦੇ ਪਿੱਛੇ ਲੱਗਾ ਰਿਹਾ ਤੇ ਤੁਹਾਡੇ ਨਾਲ ਕਿੰਨਾ ਟਾਈਮ ਗੱਲ ਨਹੀਂ ਕੀਤੀ, ਕਈ ਵਾਰ ਨਾਰਾਜ਼ ਵੀ ਹੋ ਗਿਆ, ਉਹਦੇ ਪਿੱਛੇ ਲੱਗਾ ਰਿਹਾ ਵੱਡੇ ਦੇ, ਤੇ ਮੈਨੂੰ ਮੁਆਫ ਕਰ ਦਿਓ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੈ। ਬਾਬਾ ਮਹਾਦੇਵ ਜੀ ਨੇ ਆਖਿਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਨੇ ਆਖਿਆ, ਕੋਈ ਗੱਲ ਨਹੀਂ, ਚੰਗਾ ਹੋਇਆ ਤੁਸੀਂ ਆਪਣੀ ਗਲਤੀ ਨੂੰ ਜਾਣਿਆ ਔਰ ਉਸ ਗਲਤੀ ਦੀ ਭੁੱਲ ਵੀ ਮੰਗੀ। ਗੁਰੂ ਨਾਨਕ ਦੇ ਘਰੇ ਜੇ ਕੋਈ ਕੀਤੀ ਗਲਤੀ ਦੀ ਭੁੱਲ ਮੰਨ ਲਵੇ ਤੇ ਉਹਨੂੰ ਬਖਸ਼ਿਆ ਜਾਂਦਾ, ਬਸ਼ਰਤੇ ਅੱਗੇ ਨੂੰ ਨਾ ਕਰੇ। ਪਹਿਲੀ ਗੱਲ। ਦੂਜੀ, ਜਿਹੜੀ ਮਾਫੀ ਮੰਗਣੀ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਨ ਵਿੱਚ ਖੋਟ ਨਾ ਰੱਖੇ। ਉਹਨਾਂ ਮਾਫੀ ਮੰਗੀ ਤੇ ਫਿਰ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਆਖਿਆ ਕਿ ਭਰਾਤਾ ਜੀ, ਅਸੀਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਹਾਂ। ਕਹਿੰਦੇ ਜੀ ਕੀ? ਗੁਰੂ ਜੀ ਕਹਿੰਦੇ ਹੁਣ ਤੁਹਾਡੇ ਸਰੀਰ ਦਾ ਆਖਰੀ ਸਮਾਂ ਆ ਗਿਆ। ਗੁਰੂ ਅਰਜਨ ਦੇਵ ਜੀ ਉਹਨਾਂ ਨੂੰ ਕਹਿਣ ਲੱਗੇ। ਕਹਿੰਦੇ ਜੀ ਹੁਣ? ਗੁਰੂ ਅਰਜਨ ਦੇਵ ਜੀ ਨੇ ਆਖਿਆ ਤੁਸੀਂ ਹੁਣ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਹੋ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੜੇ ਵੱਡੇ ਕੌਤਕ ਕੀਤੇ। ਇੱਥੇ ਮਹਾਨ ਤੀਰਥ ਸ੍ਰੀ ਬਾਉਲੀ ਸਾਹਿਬ ਗੁਰੂ ਅਮਰਦਾਸ ਜੀ ਨੇ ਰਚਿਆ। ਤੁਸੀਂ ਹੁਣ ਬਾਉਲੀ ਸਾਹਿਬ ਵਿੱਚ ਇਸ਼ਨਾਨ ਕਰੋ ਤੇ ਨਾਲ ਬਾਉਲੀ ਸਾਹਿਬ ਦੇ ਜੋ ਨਿਯਮ ਹੈ, ਮਰਿਆਦਾ ਗੁਰੂ ਜੀ ਨੇ ਬੰਨ੍ਹੀ ਹੈ, ਹਰੇਕ ਪੌੜੀ ਤੇ ਜਪਜੀ ਸਾਹਿਬ ਦਾ ਪਾਠ ਕਰਨਾ ਔਰ ਜਪਜੀ ਸਾਹਿਬ ਦਾ ਪਾਠ ਕਰਕੇ ਚੁੱਭੀ ਲਾਉਣੀ ਥੱਲੇ ਬਾਉਲੀ ਸਾਹਿਬ ਤੇ ਜਾ ਕੇ, ਉੱਥੋਂ ਹੀ ਜਪਜੀ ਸਾਹਿਬ ਸ਼ੁਰੂ ਕਰ ਦੇਣਾ। ਚੁੱਭੀ ਲਾਉਂਦੇ ਹੀ ਜਪਜੀ ਸਾਹਿਬ ਸ਼ੁਰੂ ਇਉਂ ਹੁੰਦਾ, ਫਿਰ ਉੱਤੇ ਆ ਜਾਣਾ, ਫਿਰ ਉੱਤੇ ਖੜ੍ਹ ਕੇ ਪੌੜੀ ਤੇ ਕੁਝ ਸਮਾਂ ਪਾਠ ਕਰਨਾ ਜਪਜੀ ਸਾਹਿਬ ਦਾ, ਫਿਰ ਥੱਲੇ ਚਲੇ ਜਾਣਾ। ਉਦੋਂ ਨੂੰ ਪੂਰਾ ਹੋ ਜਾਣਾ ਜਪਜੀ ਸਾਹਿਬ, ਫਿਰ ਚੁੱਭੀ ਲਾ ਲੈਣੀ, ਫਿਰ ਸ਼ੁਰੂ ਕਰ ਲੈਣਾ। ਇਉਂ ਗੁਰਸਿੱਖ ਕਰਦੇ। 84 ਪੌੜੀਆਂ ਹਨ, 84 ਪਾਠ ਹਨ ਜਪਜੀ ਸਾਹਿਬ ਦੇ ਕਰਨੇ ਤੇ 84 ਵੀ ਇਸ਼ਨਾਨ ਹੋ ਜਾਂਦੇ ਆ। ਸੰਪਰਦਾਇ ਸਟੀਕਾਂ ਵਿੱਚ ਇਹ ਗੱਲ ਲਿਖੀ ਹੈ, ਤਿੰਨ ਸਟੀਕਾਂ ਦੇ ਵਿੱਚੋਂ ਮੈਂ ਹਵਾਲਾ ਦੇ ਰਿਹਾ। ਜੋ ਸੱਤੋ ਕੀ ਗਲੀ ਵਾਲਾ ਸਟੀਕ ਹੈ, ਉਹਦੇ ਵਿੱਚ ਵੀ ਸ਼੍ਰੀਮਾਨ।